ਕਣਕ ਸੜੀ ਦਾ ਹਾਲੇ ਤੱਕ ਕਿੰਨਾ ਇਤਕੀ ਬਹੁਤ ਵੱਡਾ ਨੁਕਸਾਨ ਹੋਇਆ ਨਾ, ਤੁਹਾਡੀ ਸਰਕਾਰ ਨੇ ਹਾਲੇ ਤੱਕ ਮੂੰਹ ਨਹੀਂ ਖੋਲਿਆ।
ਬਹੁਤ ਹੋਇਆ, ਬਹੁਤ ਹੋਇਆ, ਬਹੁਤ ਹੋਇਆ, ਬਹੁਤ
ਸਿੱਖਿਆ ਕ੍ਰਾਂਤੀ ਹੁਣ ਇਹ ਕੰਧਾਂ ਕੱਢ ਕੇ ਆ ਜਾਂਦੀ ਹੈ। ਏਸੀ ਲਾਈ ਜਾਜੇ, ਕਮਰੇ ਵਧੀਆ ਬਣਾ ਦੇ, ਉੱਥੇ ਟੀਚਰ ਹੀ ਹੈ ਨਹੀਂ, ਕਾਹਦੇ ਨਾਲ ਸਿੱਖਿਆ ਕ੍ਰਾਂਤੀ ਆ ਜੀ? ਭੱਲਾ ਸਾਹਿਬ, ਆਪਣੇ ਬਠਿੰਡੇ ਜ਼ਿਲ੍ਹੇ ਦੀ ਰਿਪੋਰਟ ਹੈ, 80% ਵੱਡੇ ਸਕੂਲਾਂ 'ਚ ਪ੍ਰਿੰਸੀਪਲ ਹੈ ਨਹੀਂ।
ਲਿਆਓ, ਧਿਆਨ ਚ ਲਿਆਓ। ਹਾਂ, ਨਹੀਂ, ਮੈਂ ਉਹ ਮੰਨ ਲੈਣਾ, ਪ੍ਰਿੰਸੀਪਲ ਨੇ ਪ੍ਰਿੰਸੀਪਲਾਂ ਦੀ ਸਮੱਸਿਆ ਮੰਨ ਲੈਂਦੇ ਆ।
ਜੇ ਪ੍ਰਿੰਸੀਪਲ ਹੀ ਹੈ ਨਹੀਂ ਭਲਾ, ਸਕੂਲ ਦਾ ਢਾਂਚਾ ਤਾਂ ਉਹਨਾਂ ਨੇ ਚਲਾਉਣਾ।
ਸਰ, ਮੇਰੀ ਗੱਲ, ਮੇਰੀ ਪ੍ਰਧਾਨ ਸਾਹਿਬ, ਐ ਨਾ ਕਰੋ, ਮੈਂ ਹੱਲ ਕਰਨ ਦੇ ਸਮਰੱਥ ਹੁੰਦਾ ਮੈਂ।
ਹੋਰ ਦੱਸੋ, ਜਿਹੜਾ ਸਮਰੱਥ ਹੈ, ਤੁਸੀਂ ਮੇਰੀ ਸੁਣ ਲਓ ਨਾ, ਜਿਹੜਾ ਸਮਰੱਥ ਹੈ ਸਾਡੀ ਉਹਦੇ ਨਾਲ ਮੀਟਿੰਗ ਰਖਾਓ, ਕਦੋਂ ਰਖਾਉਣਾ ਦੱਸੋ।
ਸੁਣੋ ਮੇਰੀ, ਹਾਂ, ਮੈਂ ਤੁਹਾਡੀ, ਹਾਂ, ਦੱਸੋ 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 ਕਿਧਰ, ਦੱਸੋ।
ਕੁਰਕੀ ਕਰਨ ਵਾਲੇ ਬੰਦੇ ਕਿਸੇ ਸਰਕਾਰ ਨੇ ਨਹੀਂ ਚੱਕੇ, ਤੁਹਾਡੀ ਸਰਕਾਰ ਨੇ ਕੱਲ ਮੁਕਤਸਰ 'ਚ ਬੰਦੇ ਚੱਕ ਲਏ, ਗਰੀਬ ਦੇ ਘਰ ਨੂੰ ਜਿੰਦਾ ਲਾਉਂਦੇ।
ਓਏ ਆਪਾਂ ਸਾਰੇ ਇਕੱਠੇ ਭਰਾ ਉਹ ਤਾਂ ਅਹਿਮਦ ਪਰੇ ਵਧੀਆ ਡੀਸੀ ਹੈ, ਠੀਕ ਹੈ, ਵਧੀਆ ਸਰਕਾਰ ਦਾ ਜ਼ਿੰਮੇਵਾਰ ਡਿਪਟੀ ਕਮਿਸ਼ਨਰ ਹੈ।
ਹਾਂ,
ਤੁਹਾਡੀ ਉਹਦਾ ਬਹਿ ਕੇ ਟੇਬਲ ਤੇ ਗੱਲ।
ਤੁਹਾਡੇ ਵਾਸਤੇ ਵਧੀਆ, ਇੱਕ ਸਾਰਿਆਂ ਵਾਸਤੇ ਵਧੀਆ ਨਾ, ਸਾਡੇ ਵਾਸਤੇ ਇੰਨਾ ਸਾਡੇ ਤੇ ਡਾਂਗ ਹੀ ਫੇਰਦਾ, ਇਹ ਤੋਂ ਬਿਨਾਂ ਗੱਲ ਹੀ ਕੋਈ ਨਹੀਂ।
ਉਹ ਸਾਰੇ ਨੇ, ਉਹਨੇ ਸਾਰਿਆਂ ਵਾਸਤੇ ਉਹ ਨਹੀਂ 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 ਨਹੀਂ, ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਐਵੇਂ ਲੱਗਦਾ ਨਹੀਂ ਨਹੀਂ।
ਸਾਨੂੰ ਤਾਂ ਗੁੰਡੇ ਕਹਿੰਦਾ ਉਹ।
ਤੂੰ ਐਂ ਕਿਹਾ ਸੀ ਸਾਨੂੰ ਬੀਬੀਆਂ ਦੇ ਖਾਤੇ 'ਚ ਵੋਟਾਂ ਤੋਂ ਪਹਿਲਾਂ ਵੀ ਹਜ਼ਾਰ ਹਜ਼ਾਰ ਰੁਪਇਆ ਪਾਉਂਗਾ। ਅਸੀਂ ਵੀਰੇ ਜਦੋਂ ਕਿਹਾ, ਸਾਨੂੰ ਕੀ ਜਵਾਬ ਦਿੱਤਾ ਇਹ ਵੀਰੇ ਨੇ, ਬਲਕਾਰ ਸਿੱਧੂ ਨੇ? ਕਹਿੰਦਾ ਮੇਰੇ ਕੋਲੇ ਕਿਹੜਾ ਗਿੱਦੜ ਸਿੰਗੀ ਆ।
ਤੁਹਾਡੀ ਸਿੱਖਿਆ ਮੰਤਰੀ ਨਾਲ ਗੱਲ ਕਰਾ ਦਿੰਦਾ, ਉਹਦੇ ਓਐਸਡੀ ਨਾਲ ਗੱਲ ਕਰਾ ਦਿੰਦਾ, ਜਿਹੜੀ ਮੈਂ ਗੱਲ ਕਰ ਸਕਦਾ।
ਉਹ ਸਾਰਿਆਂ ਨਾਲ ਕਰਿਆ ਏ, ਕੱਲੀ ਗੱਲ ਸੁਣ ਲੈਂਦੇ ਆ, ਮਸਲਾ ਹੱਲ ਨਹੀਂ ਕਰਦੇ।
ਕੌਣ? ਮੇਰੀ ਗੱਲ
ਇੱਕ ਪਾਸੇ ਤਾਂ ਪਹਿਲਾਂ ਇਹ ਭਗਵੰਤ ਮਾਨ ਸਾਹਿਬ ਆਪ ਸ਼ਰਾਬ ਵਾਲੀਆਂ ਫੈਕਟਰੀਆਂ ਦੇ ਵਿੱਚ ਜਿਹੜਾ ਪ੍ਰਦੂਸ਼ਣ ਕਰਦੇ ਸੀ, ਉਹਨਾਂ ਦੇ ਮੂਹਰੇ ਨਾਅਰੇ ਲਾਉਂਦੇ ਰਹੇ ਜਾ ਕੇ, ਤੇ ਅੱਜ ਜੇ ਕਿਸਾਨ ਉਸ ਗੱਲ ਨੂੰ ਕਹਿ ਰਿਹਾ ਵੀ ਸਾਨੂੰ ਇਹ ਮਾਰ ਰਹੀ ਹੈ, ਸਾਡਾ ਗਲ ਘੁੱਟ ਰਹੀ ਹੈ, ਕੈਂਸਰ ਫੈਲਾ ਰਹੇ ਹੈ, ਤਾਂ ਉੱਤੋਂ ਫਿਰ ਇਹੋ ਜਿਹਾ ਵਰਤਾਓ ਕੀਤਾ ਜਾ ਰਿਹਾ। ਉਹ ਇਹ ਵੀ ਇਹਦਾ
ਇਸੇ ਤਰ੍ਹਾਂ ਜੀਰਾ ਫੈਕਟਰੀ ਦਾ ਇਹਨਾਂ ਨੇ ਐਲਾਨ ਕੀਤਾ ਹੋਇਆ, ਲਿਖਤੀ ਹਜੇ ਕੁਛ ਨਹੀਂ।
ਜੀ
ਸੁਣੋ ਗੱਲ,
ਕਿਰਨ
ਮੀਟਿੰਗਾਂ 'ਚ ਵੀ ਸਾਨੂੰ ਪਤਾ ਕੁਛ ਨਹੀਂ ਨਿਬੜਨਾ, ਮੀਟਿੰਗ ਫੈਸ ਕਰ ਲੈਂਦੇ ਹਾਂ ਅਸੀਂ, ਭੱਜੇ ਨਹੀਂ ਮੀਟਿੰਗਾਂ ਤੋਂ।
ਜੀ।
ਪਹਿਲੀ ਗੱਲ ਤਾਂ ਸਾਡੀ ਗੱਲ ਦਾ ਇਹ ਸਵਾਲ ਜੋ ਵੀ ਜੇ ਐਂ ਤੁਸੀਂ ਚੋਰਾਂ ਵਾਂਗੂ ਭੱਜ ਕੇ ਭਲਾ ਕੱਲ੍ਹ ਨੂੰ, ਮੇਰੀ ਪੂਰੀ ਸੁਣ ਲਓ ਪਹਿਲਾਂ, ਭਾਵੇਂ ਕੌੜੀਆਂ ਲੱਗਣ ਤੁਹਾਨੂੰ, ਕਿਉਂਕਿ ਤੁਹਾਡਾ ਮੈਨੂੰ ਪਤਾ ਸੁਣਨ ਦਾ ਮਾਦਾ ਹੈਗਾ, ਬਾਣਿਆਂ ਦਾ ਮਾਦਾ ਨਹੀਂ ਹੁੰਦਾ। ਐਂ ਚੋਰਾਂ ਵਾਂਗੂ ਭੱਜ ਕੇ ਭਲਾ ਕੱਲ੍ਹ ਨੂੰ ਲੋਕਾਂ ਕੋਲੇ ਆਉਣਾ ਨਾ ਤੁਸੀਂ। ਖੁੱਡੀਆਂ ਸਾਹਿਬ ਨੇ ਸਾਨੂੰ ਟਾਈਮ ਦਿੱਤਾ ਵੀ 10 ਵਜੇ ਆ ਜਿਓ ਸੋਰਸਾਂ ਰਾਹੀਂ, ਉਹ 9 ਵਜੇ ਇੱਥੋਂ ਟੁਰ ਗਏ। ਕੀ ਕਹਿੰਦੇ ਨਹੀਂ ਮਿਲਣਾ, ਮੁੱਖ ਮੰਤਰੀ ਵਿਚਾਲਿਓਂ ਭੱਜ ਕੇ ਮੀਟਿੰਗ 'ਚੋਂ, ਅਸੀਂ ਕੀ ਕਰ ਲਿਆ ਉਹਨਾਂ ਦਾ? ਜਿੱਥੋਂ ਤੱਕ ਇਹ ਅਕ੍ਰਾਂਤੀ ਦਾ ਸਵਾਲ ਹੈ, ਸਿੱਖਿਆ ਕ੍ਰਾਂਤੀ ਦੀ ਮੁਹਿੰਮ ਲਈ ਹੋਈ ਹੁਣ। ਸਿੱਖਿਆ ਕ੍ਰਾਂਤੀ ਹੁਣ ਇਹ ਕੰਧਾਂ ਕੱਢ ਕੇ ਆ ਜਾਂਦੀ ਹੈ। ਤੁਸੀਂ ਪੜ੍ਹੇ ਲਿਖੇ ਹੋ, ਸਿੱਖਿਆ ਕ੍ਰਾਂਤੀ ਪਖਾਨਿਆਂ ਦੇ ਉਦਘਾਟਨ ਨਾਲ ਸਿੱਖਿਆ ਕ੍ਰਾਂਤੀ ਸੀ ਉਹ। ਅਸੀਂ ਤੱਪੜਾਂ 'ਤੇ ਪੜ੍ਹੇ ਹੋਏ, ਤੁਸੀਂ ਵੀ ਤੱਪੜਾਂ 'ਤੇ ਪੜ੍ਹੇ ਹੋਏ ਹੋ, ਅੱਜ ਵੱਡੇ ਵੱਡੇ ਅਫਸਰ ਲੱਗੇ ਹੋਏ ਆ। ਤੁਸੀਂ ਸਕੂਲਾਂ 'ਚ ਟੀਚਰ ਪੂਰੇ ਕਰੋ, ਉਹਨਾਂ 'ਚ ਲਾ ਦਿਓ, ਏਸੀ ਵੀ ਲਾ ਦਿਓ, ਕਮਰੇ ਵੀ ਵਧੀਆ ਬਣਾ ਦਿਓ, ਜਵਾਕ ਬਹਿ ਜਾਣਗੇ। ਏਸੀ ਲਾਈ ਚਾਚੇ, ਕਮਰੇ ਵਧੀਆ ਬਣਾ ਦਿਓ, ਉੱਥੇ ਟੀਚਰ ਹੀ ਹੈ ਨਹੀਂ, ਕਾਹਦੇ ਨਾਲ ਸਿੱਖਿਆ ਕ੍ਰਾਂਤੀ ਆ ਜੀ? ਸੋ ਪਹਿਲੀ ਗੱਲ ਤਾਂ ਇਹ ਹੈਗੀ ਆ। ਦੂਜੀ ਗੱਲ, ਜਿਹੜੇ ਛੋਟੇ ਛੋਟੇ ਮਸਲੇ, ਹੁਣ ਚੌਕੇ ਵਾਲਾ ਮਸਲਾ ਹੈ, ਇਹ ਸਿੱਖਿਆ ਨਾਲ ਜੁੜਿਆ ਹੋਇਆ ਮਸਲਾ ਨਾ। ਮੈਨੇਜਮੈਂਟ ਨੰਗੀ ਚਿੱਟੀ ਅੱਜ ਸਾਫ਼ ਹੋ ਗਿਆ। ਪੰਜਾਬ ਸਰਕਾਰ ਨੇ ਫੈਸਲਾ ਕਰ ਲਿਆ, ਮੁੱਖ ਮੰਤਰੀ ਦੇ ਬਿਹਾਫ 'ਤੇ ਚਿੱਠੀ ਆ ਗਈ ਵੀ ਇਹਨਾਂ ਤੋਂ ਪ੍ਰਸ਼ਾਸਨ ਖੋਵੋ, ਤੇ ਪ੍ਰਸ਼ਾਸਕ ਲਾਤਾ ਐਸਡੀਐਮ ਸਾਹਿਬ। ਹੁਣ ਸਾਡੇ ਬੰਦੇ ਕਾਹਦੀ ਖਾਤਰ ਅੰਦਰ ਰੱਖੇ ਹੋਏ ਆ? ਜਿਹੜੇ ਟੀਚਰ ਆ ਉਹ ਸਾਰਿਆਂ ਨੂੰ ਬਹਾਲ ਕਰਕੇ ਅੰਦਰ ਜਾਣ, ਜਵਾਕਾਂ ਦੀ ਪੜ੍ਹਾਈ ਸ਼ੁਰੂ ਹੋਵੇ, ਕੰਮ ਮੁੱਕਦਾ। ਇਹ ਗੱਲਾਂ ਕਰਨ ਵਾਲੀਆਂ।
ਠੀਕ ਹੈ, ਠੀਕ।
ਹਾਂ, ਇਹ ਤੋਂ ਬਿਨਾਂ ਬਹੁਤ ਸਾਰੇ ਮਸਲੇ ਆ, ਰੱਖ ਲਓ ਮੀਟਿੰਗ ਜਿੱਦੇ ਮਰਜ਼ੀ ਮੀਟਿੰਗ 'ਚ, ਪਰ ਮੀਟਿੰਗ 'ਚ ਕੋਈ ਪ੍ਰਪੋਜ਼ਲ ਲੈ ਕੇ ਆਓ ਸਾਡੇ ਕੋਲੇ ਵੀ ਆਹ ਆਹ ਤਾਂ ਅਸੀਂ ਕਰ ਸਕਾਂਗੇ, ਆਹ ਆਹ ਨਹੀਂ ਕਰ ਸਕਦੇ।
ਨਹੀਂ, ਮੈਂ ਦੱਸ, ਮੇਰੀ ਬੇਨਤੀ, ਚਲੋ ਹੁਣ ਮੈਂ ਬੋਲ, ਮੇਰੀ ਬੇਨਤੀ ਸੁਣੋ।
ਹਾਂਜੀ, ਹਾਂ ਹਾਂ, ਬੋਲੋ ਹੁਣ।
ਸਿੱਖਿਆ ਕ੍ਰਾਂਤੀ 'ਚੋਂ ਸਰਕਾਰਾਂ 3 ਸਾਲ ਕੋਈ ਨੀਂਹ ਪੱਥਰ ਨਹੀਂ ਰੱਖਿਆ ਹੈਗਾ, ਤੁਸੀਂ ਮੰਨਦੇ ਹੋ? ਨਹੀਂ ਕੀਤਾ ਨਾ ਕੰਮ। ਤੁਸੀਂ ਸਕੂਲਾਂ, ਮੈਂ ਵੀ ਸਕੂਲਾਂ 'ਚ ਪੜ੍ਹਾਉਂਦਾ ਰਿਹਾ, ਬੇਹੱਦ ਕੰਮ ਹੋਇਆ। ਜਦੋਂ ਵਿਰੋਧੀ ਧਿਰਾਂ ਬੋਲਦੀਆਂ ਵੀ ਇਹ ਤਾਂ ਜੀ ਕੰਮ ਡੱਕਾ ਨਹੀਂ ਕਰਦੇ, ਉਹਦਾ ਕਾਰਨ ਇਹੀ ਸੀ ਸਾਡਾ ਕੋਈ ਬੰਦਾ ਨੀਂਹ ਪੱਥਰ ਰੱਖਦੇ। ਮੈਂ ਸੁਣ ਲਓ, ਮੈਂ ਤੁਹਾਡੇ ਸਾਹਮਣੇ ਖੜ੍ਹਾ, ਜੇ ਮੈਂ 100 ਪ੍ਰੋਜੈਕਟ ਕੀਤਾ ਹੈ ਤਾਂ ਮੈਂ 100 ਦੇ 100 ਪਹਿਲਾਂ ਕੋਈ ਨੀਂਹ ਪੱਥਰ ਰੱਖਦੇ ਸੀਗੇ। ਜਦੋਂ ਕਹਿਣ ਲੱਗ ਹੁਣ ਵੀ ਅਸੀਂ ਨੀਂਹ ਪੱਥਰ ਨਹੀਂ ਰੱਖਦੇ, ਉਦਘਾਟਨ ਕਰਦੇ, ਤਾਂ ਕਿ ਸਿਆਸੀ ਪਾਰਟੀ ਹੈ ਸਾਡੀ ਸਰਕਾਰ ਆ, ਲੋਕਾਂ ਨੂੰ ਦੱਸਣਾ ਪੈਂਦਾ ਵੀ ਆਹ ਅਸੀਂ ਕਰਦੇ ਹਾਂ, ਆਹ ਕੰਮ ਹੋ ਰਿਹਾ। ਦੂਜੀ ਗੱਲ ਜਿਹੜੀ ਤੁਹਾਨੂੰ ਟੀਚਰਾਂ ਵਾਲੀ ਗੱਲ ਹੈ, ਤੁਸੀਂ ਦਿਓ ਮੈਨੂੰ ਦੱਸੋ ਕਿਹੜੇ ਸਕੂਲ 'ਚ ਟੀਚਰ ਹੈ ਨਹੀਂ ਗੇ, ਲਿਆਓ। ਸੁਣੋਗਾ, ਸੁਣੋ ਸੁਣੋ, ਮੈਂ ਦੱਸਦਾ ਕਾਲੋ, ਸੁਣ ਮੇਰੀ ਪਹਿਲਾਂ, ਹੁਣ ਮੈਨੂੰ ਬੋਲਣਾ, ਮੇਰੀ ਬੇਨਤੀ ਸੁਣੋ।
ਆਪਣੇ ਬਠਿੰਡੇ ਮੇਰੀ ਸੁਣੋ ਨਾ, ਮੈਂ ਤੁਹਾਨੂੰ ਹਾਂ ਕਰ ਲਓ ਕਰ ਲਓ
ਮੇਰੇ ਕੋਲੇ ਮਸਲਾ ਹੈ ਕਾਲੋਂ ਕੇ ਸਕੂਲ ਦਾ, ਟੀਚਰ ਹੈ ਨਹੀਂ ਸੀ ਉੱਥੇ, ਸਰਪੰਚ ਸਾਹਿਬ ਗਏ, ਦੂਜੇ ਨੂੰ 2 ਟੀਚਰ ਮੈਂ ਭੇਜਿਆ, ਠੀਕ ਹੈ।
ਹਾਂਜੀ।
ਹੁਣ ਜੇ ਕੋਈ ਸਰਪੰਚ, ਕੋਈ ਐਸਐਮਸੀ ਦਾ ਚੇਅਰਮੈਨ ਟੀਚਰਾਂ ਦੀ ਗੱਲ ਕੋਈ ਲਿਆ ਕੇ ਰੱਖਦਾ, ਦੱਸੋ ਹੁਣ ਮੂਹਰੇ ਬਦਲੀਆਂ ਹੋਣੀਆਂ, ਲਿਆਵਾਂਗਾ ਟੀਚਰ, ਸਾਡੀ ਜ਼ਿੰਮੇਵਾਰੀ ਹੈ ਟੀਚਰ।
ਨਹੀਂ, ਉੱਥੇ ਸੇਲਵਰਾ ਦਾ ਵੀ ਮਸਲਾ ਪਿਆ, ਚਾਰ ਟੀਚਰ ਉੱਥੇ ਵੀ।
ਸੁਣੋ ਮੇਰੀ ਬੇਨਤੀ ਸੁਣ ਲਓ, ਮੈਂ ਇਹ ਮੈਂ ਮੰਨ ਲੈਂਦਾ ਵੀ 100 ਫੀਸਦੀ ਪੋਸਟਾਂ ਨਹੀਂ ਫਿਲ ਹੋ ਸਕਦੀਆਂ।
ਹਾਂਜੀ,
ਜਿੱਥੇ ਤੁਸੀਂ ਕਹਿੰਦੇ ਕੋਈ ਵੀ ਟੀਚਰ ਹੈ ਨਹੀਂ, ਜਿੱਥੇ ਮੰਨ ਲਓ 100 ਬੱਚਾ ਹੈ, ਉੱਥੇ 3 ਟੀਚਰ ਹੋਣੇ ਘੱਟੋ ਘੱਟ ਜ਼ਰੂਰੀ ਹੈ, 3 ਹੋਣਗੇ, 3 ਕਰਾਂਗੇ,
ਉਹ ਤੁਹਾਨੂੰ ਸਕੂਲਾਂ ਦੀ ਲਿਸਟ ਦੇ ਦਿਆਂਗੇ।
ਦੇ ਦਿਓ। ਮੈਂ ਕਿਹਾ ਜਿੱਥੇ ਟੀਚਰਾਂ ਦੀ ਸਮੱਸਿਆ ਹੈਗੀ ਆ, ਲਿਆਓ, ਧਿਆਨ ਚ ਲਿਆਓ।
ਆਪਣੇ ਇੱਕ ਭੱਲਾ ਸਾਹਿਬ, ਆਪਣੇ ਬਠਿੰਡੇ ਜ਼ਿਲ੍ਹੇ ਦੀ ਰਿਪੋਰਟ ਹੈ, 80% ਵੱਡੇ ਸਕੂਲਾਂ 'ਚ ਪ੍ਰਿੰਸੀਪਲ ਹੈ ਨਹੀਂ।
ਹਾਂ ਨਹੀਂ, ਮੈਂ ਉਹ ਮੰਨ ਲੈਣਾ,
ਉਹ ਤਾਂ ਨਵੇਂ ਆ ਰਹੇ।
ਜੇ ਪ੍ਰਿੰਸੀਪਲ ਹੀ ਹੈ ਨਹੀਂ ਭਲਾ, ਸਕੂਲ ਦਾ
ਪ੍ਰਿੰਸੀਪਲਾਂ ਦੀ ਸਮੱਸਿਆ ਮੰਨ ਲੈਂਦੇ ਆ ਸਰ। ਮੇਰੀ ਗੱਲ, ਮੇਰੀ
ਸਾਡੇ ਰਾਮਪੁਰੇ ਹੈ ਨਹੀਂ ਜੀ,
ਢਾਂਚਾ ਤਾਂ ਉਹਨਾਂ ਨੇ ਚਲਾਉਣਾ ਹੈ।
ਯਾਰ ਮੇਰੀ ਬੇਨਤੀ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ,
12ਵੀਂ ਦਾ ਸਕੂਲ ਹੈ, ਪ੍ਰਿੰਸੀਪਲ ਹੈ ਨਹੀਂ, 2.5 ਸਾਲ ਹੋ ਗਏ।
ਥੱਲਿਓ ਨਾ ਯਾਰ ਥੋੜਾ ਜਿਹਾ।
ਤੁਸੀਂ ਬੇਨਤੀ ਸੁਣ ਲਓ,
ਹਾਂ।
ਅੱਛਾ ਚਲੋ ਭੱਲਾ ਸਾਹਿਬ, ਇਹ ਆਪਾਂ ਤੁਸੀਂ ਵੀ ਲੈ ਲਓ ਅੰਕੜੇ, ਮੇਰੀ ਸੁਣ ਲਓ, ਆਪਾਂ ਮੁਕਾ ਦਿਆਂਗੇ।
ਮੇਰੀ ਬੇਨਤੀ ਸੁਣ ਲਓ। ਮੈਂ ਤੁਹਾਡੇ ਨਾਲ, ਸੁਣੋ ਸੁਣੋ ਸੁਣੋ, ਕੋਈ ਗੱਲ ਨਹੀਂ, ਆਪਾਂ ਭਰਾ, ਸੁਣੋ ਸੁਣੋ, ਆਪਾਂ ਭਰਾ ਸਾਰੇ, ਆਪਾਂ ਕੋਈ ਐਂ ਤਾਂ ਨਹੀਂ ਵੀ ਆਪਾਂ ਇੱਕ ਦੂਜੇ ਦੇ ਉਲਟੀ ਬੋਲਣਾ।
ਹਾਂ ਹਾਂ,
ਮੈਨੂੰ ਤਾਂ ਡੀਐਸਪੀ ਸਾਹਿਬ ਕਹਿ ਕੇ ਲਿਆਏ ਸੀ ਵੀ ਆਪਾਂ ਮੀਟਿੰਗ ਤੈਅ ਕਰਨੀ ਹੈ, ਠੀਕ ਹੈ। ਐਮਐਲਏ ਸਾਹਿਬ ਨਾਲ ਥੋੜ੍ਹੀ ਮੀਟਿੰਗ ਫਿਕਸ ਕਰਾਉਣੀ, ਕਰਾ ਦਿੰਦਾ। ਦੱਸੋ ਕਿੱਥੇ ਬੈਠਣਾ, ਮੈਂ ਵੀ ਵਿੱਚ ਸੁਣੋ, ਤੁਸੀਂ ਪ੍ਰਪੋਜ਼ ਤੁਸੀਂ ਲੈ ਕੇ ਆਓ ਵੀ ਆਪਾਂ
ਮੀਟਿੰਗ ਤੇ ਪਹਿਲਾਂ ਪ੍ਰਪੋਜ਼ਲ ਲੈ ਕੇ ਆਓ।
ਤੁਸੀਂ ਦਿਓ ਨਾ,
ਚਾਹੁੰਦਾ।
ਇਸ ਆਈਂ ਕਰੋ,
ਤੁਸੀਂ ਦਿਓ,
ਸੁਣੋ, ਹਾਂ ਦੱਸੋ, ਹਾਂ ਦੱਸੋ,
ਆਈਂ ਕਰੋ, ਮੀਟਿੰਗ ਸਾਡੇ ਨਾਲ ਭਾਵੇਂ ਸ਼ਾਮ ਨੂੰ ਕਰ ਲਓ। ਆਦਰਸ਼ ਸਕੂਲ ਦਾ ਮਾਮਲਾ ਹੱਲ ਕਰ ਦਿਓ ਪਹਿਲਾਂ, ਇੱਕੋ ਹੀ ਲਿਆਓ, ਇੱਕੋ ਹੀ ਛੱਡ ਲਓ,
ਸੁਣੋ ਮੇਰੀ ਗੱਲ ਸੁਣੋ, ਸੁਣੋ ਸੁਣੋ ਸੁਣੋ,
ਤੁਸੀਂ ਲਿਖ ਕੇ ਦਿਓ ਨਾ ਵੀ
ਦੂਜੀ ਛੱਡ ਦਿਓ।
ਆਦਰਸ਼ ਸਕੂਲ ਦਾ ਸੁਣੋ,
ਲਿਖ ਕੇ ਆਇਆ ਹੋਇਆ,
ਆਹ ਅਸੀਂ ਤੇ ਕਹਿੰਦੇ ਆ। ਨਹੀਂ ਨਹੀਂ, ਇਹਨਾਂ ਨੂੰ ਵੀ ਲਿਖ ਕੇ ਦਿਓ।
ਮੇਰੀ ਗੱਲ ਸੁਣੋ, ਸੁਣੋ ਸੁਣੋ ਯਾਰ, ਨਹੀਂ ਨਹੀਂ ਪ੍ਰਧਾਨ ਸਾਹਿਬ, ਆਦਰਸ਼ ਸਕੂਲ ਦਾ ਮਾਮਲਾ ਮੌੜ ਹਲਕੇ ਦਾ, ਤੁਸੀਂ ਰਾਮਪੁਰੇ ਹਲਕੇ ਦੀ ਜਿੱਥੇ ਜਿਹੜੀ ਐਮਐਲਏ ਅਧਿਕਾਰ, ਸੁਣ ਤਾਂ ਲਓ ਜਿਹੜੀ, ਸੁਣੋ ਇੱਕ ਮਿੰਟ, ਮੈਂ ਨਹੀਂ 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 ਨਹੀਂ, ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਜਿੰਨੀ ਗੱਲ ਕਰ ਸਕਦਾ ਕਰੂੰਗਾ।
ਲਿਖ ਕੇ ਆਇਆ ਹੋਇਆ। ਤੁਸੀਂ ਜ਼ਿਲ੍ਹਾ ਆਗੂ ਹੋ, ਅਸੀਂ ਹੁਣ ਤੁਹਾਡੀ ਜ਼ਿਲ੍ਹਾ ਆਗੂ ਤੇ ਗੱਲ ਕਰਦੇ ਹਾਂ ਤੁਹਾਨੂੰ। ਹਾਂ,
ਸੁਣੋ, ਤੁਹਾਡੀ ਡੀ ਸਾਹਿਬ ਨਾਲ ਮੀਟਿੰਗ ਕਰਾ ਦਿੰਦਾ, ਤੁਹਾਡੀ ਸੁਖਬੀਰ ਮੈਸਰ ਖਾਨ ਨਾਲ ਮੀਟਿੰਗ ਕਰਾ ਦਿੰਦਾ, ਤੁਹਾਡੀ ਡੀਓ ਨਾਲ ਗੱਲ ਕਰਾ ਦਿੰਦਾ, ਤੁਹਾਡੀ ਸਿੱਖਿਆ ਮੰਤਰੀ ਨਾਲ ਗੱਲ ਕਰਾ ਦਿੰਦਾ, ਉਹਦੇ ਓਐਸਡੀ ਨਾਲ ਗੱਲ ਕਰਾ ਦਿੰਦਾ, ਜਿਹੜੀ ਮੈਂ ਗੱਲ ਕਰ ਸਕਦਾ।
ਉਹ ਸਾਰਿਆਂ ਨਾਲ ਕਰਿਆ ਏ, ਕੱਲੀ ਗੱਲ ਸੁਣ ਲੈਂਦੇ ਆ, ਮਸਲਾ ਹੱਲ ਨਹੀਂ ਕਰਦੇ।
ਕੌਣ? ਮੇਰੀ ਗੱਲ ਸੁਣੋ, ਮੈਂ ਸੁਣੋ ਗੱਲ, ਸੁਣੋ
ਸਿੱਖਿਆ ਸਕੱਤਰ ਨਾਲ ਪਿਛਲੇ ਦਿਨ
ਐਮਐਲਏ ਸਾਹਿਬ ਨਾਲ
ਸੁਣੋ ਸੁਣੋ,
ਜਾ ਕੇ ਆਇਆ ਤੁਸੀਂ ਭੱਲਾ ਸਾਹਿਬ।
ਵੀ ਕਿੰਨੇ ਵਾਰਾਂ ਗੱਲ ਹੋ ਗਈ, ਉਹ ਵੀ ਕਹਿੰਦੇ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਾਂਗੇ।
ਤੁਸੀਂ ਸੁਣੋ, ਮੈਂ ਤੁਹਾਨੂੰ ਬੇਨਤੀ ਕਰ, ਸੁਣੋ ਗੱਲ, ਆਪਾਂ ਐਮਐਲਏ ਬਲਕਾਰ ਨਾਲ ਤੁਹਾਨੂੰ ਬੈਠ ਕੇ ਆਪਾਂ ਗੱਲ ਕਰ ਲੈਣੇ, ਜਿਹੜੀ ਰਾਮਪੁਰਾ ਫੂਲ ਹਲਕੇ ਸੰਬੰਧਿਤ ਗੱਲ ਆ, ਆਪਾਂ ਟੇਬਲ ਤੇ ਬੈਠ ਕੇ ਸ਼ਾਂਤਮਈ ਢੰਗ ਨਾਲ ਕਰ ਲੈਂਦੇ ਹਾਂ।
ਨਹੀਂ, ਤੁਹਾਨੂੰ ਕਿਸਾਨਾਂ ਦੀ ਗੱਲ ਹੀ ਦੱਸਦੇ ਆ, ਲੱਖਾਂ ਦਾ ਕਰੋੜਾਂ ਦਾ ਨੁਕਸਾਨ ਹੈ ਜਿਹੜਾ
ਚਲੋ ਵੀ ਕਰਾ ਦਿਓ ਤੁਸੀਂ। ਦੱਸੋ ਦੱਸੋ ਦੱਸੋ
ਟਾਈਮ ਟਾਈਮ ਦੱਸ
ਸ਼ੰਭੂ ਮੋਰਚੇ ਦਾ।
ਦੱਸੋ
ਇੱਕ ਨਾ ਇੱਕ ਮੇਰੀ ਗੱਲ ਸੁਣੋ ਜੀ, ਇੱਕ ਰਾਤ ਜਿਹੜੀ ਉਹ ਮਤਲਬ ਬਾਇਓ ਗੈਸ ਫੈਕਟਰੀ ਹੈਗੀ ਆਪਣਾ ਅਖਾੜਾ ਤੇ ਭੂੰਦੜੀ, ਉਹਦੇ ਵਿੱਚੋਂ ਸੂਬਾ ਪ੍ਰਧਾਨ ਮਨਜੀਤ ਸਿੰਘ ਧਨੇਰ, ਉਹਨੂੰ ਚੱਕਿਆ ਹੈਗਾ, ਨਾਲ ਘੱਟੋ ਘੱਟ 15 ਬੀਬੀਆਂ ਨੇ ਤੇ ਕੁਝ ਕਿਸਾਨ ਆਗੂ ਹੈ। ਉਹ ਕੀ ਮਤਲਬ ਸਰਕਾਰ ਇਹ ਮਤਲਬ ਇੱਕ ਪਾਸੇ ਤਾਂ ਪਹਿਲਾਂ ਇਹ ਭਗਵੰਤ ਮਾਨ ਸਾਹਿਬ ਆਪ ਸ਼ਰਾਬ ਵਾਲੀਆਂ ਫੈਕਟਰੀਆਂ ਦੇ ਵਿੱਚ ਜਿਹੜਾ ਪ੍ਰਦੂਸ਼ਣ ਕਰਦੇ ਸੀ, ਉਹਨਾਂ ਦੇ ਮੂਹਰੇ ਨਾਅਰੇ ਲਾਉਂਦੇ ਰਹੇ ਜਾ ਕੇ, ਤੇ ਅੱਜ ਜੇ ਕਿਸਾਨ ਉਸ ਗੱਲ ਨੂੰ ਕਹਿ ਰਿਹਾ ਵੀ ਸਾਨੂੰ ਇਹ ਮਾਰ ਰਹੀ ਹੈ, ਸਾਡਾ ਗਲ ਘੁੱਟ ਰਹੀ ਹੈ, ਕੈਂਸਰ ਫੈਲਾ ਰਹੇ ਹੈ, ਤਾਂ ਉੱਤੋਂ ਫਿਰ ਇਹੋ ਜਿਹਾ ਵਰਤਾਓ ਕੀਤਾ ਜਾ ਰਿਹਾ।
ਉਹ ਯਾਰ ਉਹ ਮੇਰੇ ਗੱਲ ਉਹ
ਉਹ ਇਹ ਵੀ ਇਹਦਾ ਇਹ ਵੀ
ਇਸੇ ਤਰ੍ਹਾਂ ਜੀਰਾ ਫੈਕਟਰੀ ਦਾ ਇਹਨਾਂ ਨੇ ਐਲਾਨ ਕੀਤਾ ਹੋਇਆ ਲਿਖਤੀ, ਹਜੇ ਕੁਛ ਨਹੀਂ।
ਜੀ,
ਉਹਨੂੰ ਬੰਦ ਕਰਨ ਦਾ ਆਪਦਾ ਐਲਾਨ ਕੀਤਾ ਹੋਇਆ ਨਾ, ਉਹਨੂੰ ਬੰਦ ਕਰਨ ਦਾ ਦੇ
ਚਲੋ ਉਹ ਤੁਹਾਡੀ
ਤੁਸੀਂ ਐਂ ਕਰੋ ਨਾ,
ਲਿਖਤੀ ਐਲਾਨ ਕਰਨ।
ਸੁਣੋ ਸੁਣੋ, ਉਹ ਆਪਣੇ
ਦੇਖੋ ਸੁਖਹਿਰਾ ਸਿੰਘ, ਤੁਸੀਂ ਟਾਈਮ ਫਿਕਸ ਕਰ ਲਓ, ਉੱਥੇ ਗੱਲਾਂ ਸਾਰੀਆਂ ਕਰਿਓ।
ਨਹੀਂ, ਤੁਸੀਂ ਭੱਲਾ ਸਾਹਿਬ, ਤੁਸੀਂ ਇੱਕੋ ਹੀ ਗੱਲ ਲਿਆਓ,
ਇਹ
ਮੈਂ ਦੱਸੋ ਕੀ ਕਰ ਸਕਦਾ।
ਚੌਕੇ ਦਾ ਮਸਲਾ ਹੱਲ ਕਰਦੇ ਹੋ ਤੁਸੀਂ।
ਮੇਰੀ ਬੇਨਤੀ ਸੁਣੋ, ਮੇਰੀ ਪ੍ਰਧਾਨ ਸਾਹਿਬ, ਐ ਨਾ ਕਰੋ, ਮੈਂ ਹੱਲ ਕਰਨ ਦੇ ਸਮਰੱਥ ਹੁੰਦਾ।
ਹਾਂਜੀ ਹਾਂਜੀ, ਹੋਰ ਦੱਸੋ ਜਿਹੜਾ ਸਮਰੱਥ ਹੈ।
ਮੈਂ ਸੁਣੋ ਮੇਰੀ, ਹਾਂ ਮੈਂ ਤੁਹਾਡੀ, ਹਾਂ ਦੱਸੋ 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 ਕਿਹਦੇ ਨਾਲ ਕਰਾਉਂਗੇ, ਦੱਸੋ ਕਿਹਦੇ ਨਾਲ ਚਾਹੁੰਦੇ ਤੁਸੀਂ?
ਤੁਸੀਂ ਮੇਰੀ ਸੁਣ ਲਓ ਨਾ, ਜਿਹੜਾ ਸਮਰੱਥ ਹੈ ਸਾਡੀ ਉਹਦੇ ਨਾਲ ਮੀਟਿੰਗ ਰਖਾਓ, ਕਦੋਂ ਰਖਾਉਣਾ ਦੱਸੋ।
ਡੀ ਸਾਹਿਬ ਨਾਲ, ਡੀਸੀ ਨਾਲ ਕਰਾਵਾਂ?
ਜਿਹੜਾ ਮਸਲਾ ਹੱਲ ਸਾਨੂੰ ਨਹੀਂ ਪਤਾ, ਜਿਹੜਾ ਅਧਿਕਾਰੀ ਸਾਡੇ ਨੂੰ ਚੌਕੀਦਾਰ ਤੇ ਡੀਐਸਪੀ ਸਾਹਿਬ ਦੀ ਲਾ ਦਿਓ ਡਿਊਟੀ, ਇਹਨਾਂ ਨੂੰ ਦੇ ਦਿਓ ਪਾਵਰਾਂ।
ਫਿਰ ਸੁਣੋ ਵਧੀਆ, ਮੇਰੀ ਬੇਨਤੀ ਸੁਣੋ, ਬੇਨਤੀ ਸੁਣ ਤਾਂ ਲਓ, ਸੁਣੋ ਸੁਣੋ।
ਮੈਂ ਤੁਹਾਨੂੰ ਸੁਣਾਉਣਾ, ਮੇਰੀ ਮਾੜੀ ਜਿਹੀ ਸੁਣ ਲਓ। 2014 ਦੇ ਵਿੱਚ ਮੁੱਖ ਮੰਤਰੀ ਲੈਵਲ ਦੇ ਮਸਲੇ ਡੀਸੀ ਸਾਹਿਬ ਨੇ ਹੱਲ ਕਰਤੇ, ਕਿਉਂਕਿ ਮੁੱਖ ਮੰਤਰੀ ਨੇ ਪਾਵਰਾਂ ਦੇ ਦਿੱਤੀਆਂ। 96 ਕਰੋੜ ਰੁਪਈਆ 8 ਘੰਟਿਆਂ ਦੇ ਅੰਦਰ ਡੀਸੀ ਦੇ ਖਾਤਿਆਂ 'ਚ ਆ ਗਿਆ ਖੁਦਕਸ਼ੀ ਪੀੜਤ ਪਰਿਵਾਰਾਂ ਦਾ, ਜੇ ਸਰਕਾਰ ਦਾ ਇਰਾਦਾ ਹੋਵੇ, ਕਿਉਂਕਿ ਉਦੋਂ ਸਰਕਾਰ ਦਾ ਇਰਾਦਾ ਬਣ ਗਿਆ, ਤੁਸੀਂ ਵਿੱਚ ਸੀ ਉਦੋਂ ਅਕਾਲੀ ਸਰਕਾਰ ਦੇ।
ਮੈਂ ਤੁਹਾਨੂੰ ਬੇਨਤੀ ਸੁਣੋ, ਸ਼ੌਕਤ ਅਹਿਮਦ ਪਰੇ ਵਧੀਆ ਡੀਸੀ ਹੈ, ਠੀਕ ਹੈ, ਵਧੀਆ ਸਰਕਾਰ ਦਾ ਜ਼ਿੰਮੇਵਾਰ ਡਿਪਟੀ ਕਮਿਸ਼ਨਰ ਹੈ।
ਹਾਂ,
ਤੁਹਾਡੀ ਉਹਦੇ ਨਾਲ ਬਹਿ ਕੇ ਆਪਾਂ ਟੇਬਲ ਤੇ ਗੱਲ ਸਾਰੇ ਨੇ ਉਹਨੇ ਸਾਰਿਆਂ ਉਸ ਨਹੀਂ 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 ਉਹ ਨਹੀਂ ਨਹੀਂ ਉਹ ਨਹੀਂ ਨਹੀਂ ਐਵੇਂ ਲੱਗਦਾ ਨਹੀਂ ਨਹੀਂ ਨਹੀਂ, ਐ ਮੇਰੀ ਗੱਲ ਸੁਣੋ, ਤੁਹਾਨੂੰ ਬਹੁਤ ਪਿਆਰ।
ਤੁਹਾਡੇ ਵਾਸਤੇ ਵਧੀਆ, ਇੱਕ ਸਾਰਿਆਂ ਵਾਸਤੇ ਵਧੀਆ, ਤੇ ਸਾਡੇ ਵਾਸਤੇ ਇੰਨਾ ਸਾਡੇ ਤੇ ਡਾਂਗ ਹੀ ਫੇਰਦਾ, ਇਹ ਤੋਂ ਬਿਨਾਂ ਗੱਲ ਹੀ ਕੋਈ ਨਹੀਂ। ਸਾਨੂੰ ਤਾਂ ਗੁੰਡੇ ਕਹਿੰਦਾ ਉਹ ਆ। ਮੈਂ ਆਨਲਾਈਨ ਬੋਲ ਰਿਹਾ, ਸਾਰੇ ਔਨ ਰਿਕਾਰਡ ਬੋਲ ਰਿਹਾ ਸਾਡੇ ਮੂੰਹ ਤੇ।
ਨਹੀਂ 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 ਉਹ ਨਹੀਂ ਨਹੀਂ ਸਰ,
ਕਿੰਨਾ ਨੁਕਸਾਨ ਕੀਤਾ ਕਰੋੜਾਂ
ਵੀਰ ਜੀ, ਅਸੀਂ
ਨਹੀਂ ਜੇ ਮੇਰੀ
ਦਾ ਨੁਕਸਾਨ, ਕੱਲਾ
ਆਏ ਸੀਗੇ
ਮੇਰੀ ਬੇਨਤੀ ਸੁਣੋ, ਆਪਾਂ
ਫੂਲ।
ਬਲਕਾਰ ਸਿੱਧੂ ਕੋਲ ਅਸੀਂ ਆਏ ਸੀ, ਖੜ ਜਾ ਵੀਰੇ।
ਅਸੀਂ ਸਾਨੂੰ
ਅਸੀਂ ਆਖਿਆ ਵੀਰੇ ਵੀ ਤੂੰ ਐਂ ਕਿਹਾ ਸੀ ਸਾਨੂੰ ਬੀਬੀਆਂ ਦੇ ਖਾਤੇ 'ਚ ਵੋਟਾਂ ਤੋਂ ਪਹਿਲਾਂ ਵੀ ਹਜ਼ਾਰ ਹਜ਼ਾਰ ਰੁਪਇਆ ਪਾਉਂਗਾ। ਅਸੀਂ ਵੀਰੇ ਜਦੋਂ ਕਿਹਾ, ਸਾਨੂੰ ਕੀ ਜਵਾਬ ਦਿੱਤਾ ਇਹ ਵੀਰੇ ਨੇ, ਬਲਕਾਰ ਸਿੱਧੂ ਨੇ? ਕਹਿੰਦਾ ਮੇਰੇ ਕੋਲੇ ਕਿਹੜਾ ਗਿੱਦੜ ਸਿੰਗੀ ਆ ਵੀ ਮੈਂ ਤੁਹਾਨੂੰ ਪੈਸੇ ਦੇ ਦਿਆਂ।
ਚਲੋ ਭੈਣ ਜੀ, ਉਹ ਆਉਣਗੇ, ਆ ਜਾਣਗੇ ਹਜੇ।
ਵੀਰੇ ਪਤਾ ਕੀ, ਐ ਨਹੀਂ ਬੋਲਣਾ ਚਾਹੀਦਾ ਹੁੰਦਾ। ਵੋਟਾਂ ਅਸੀਂ ਦਿੱਤੀਆਂ, ਅਸੀਂ ਉਹਨੂੰ ਬਣਾਇਆ ਤੇ ਸਾਨੂੰ ਹੀ ਐਂ ਗਲਤ ਬੋਲਿਆ।
ਉਹ ਤੂੰ ਬਾਈ ਰਹਿਣ ਦੇ, ਤੂੰ ਵੱਡਾ ਨਵਾਂ ਲੀਡਰ ਬਣਿਆ ਵਾ, ਤੂੰ ਰਹਿਣ ਦੇ, ਨਵਾਂ ਬਣਿਆ ਲੀਡਰ।
ਕਹਿੰਦਾ
ਦੱਸੋ
ਤੁਸੀਂ ਐਂ ਕਰੋ, ਤੁਸੀਂ ਮੇਰੀ ਸੁਣੋ ਗੱਲ, ਆਪਣੀ ਗੱਲ
ਉਹਦਾ
ਦੱਸੋ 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 ਦੱਸੋ।
ਮੁੱਕਦੀ ਹੈ। ਜੋ ਸਮਰੱਥ ਅਧਿਕਾਰੀ ਹੈ,
ਡੀ ਸਾਹਿਬ ਨਾਲ ਕਰਾ ਦਾਂ, ਡੀ ਸਾਹਿਬ ਨਾਲ ਕਰਾ ਦੱਸੋ।
ਜਿੱਥੇ ਕਹਿੰਦੇ ਉੱਥੇ ਲੈ ਜਾਓ, ਜਿਹੜਾ ਕਰ ਸਕਦਾ ਉਹਨਾਂ ਕੋਲ ਲੈ ਜਾਓ।
ਸੋਮਵਾਰ ਮੰਗਲਵਾਰ ਨੂੰ ਡੀ ਸਾਹਿਬ ਕੋਲ ਬਠਿੰਡੇ ਆ ਜਾਓ।
ਸਾਨੂੰ ਪ੍ਰਪੋਜ਼ਲ ਲੈ ਕੇ ਆਓ ਡੀਸੀ ਸਾਹਿਬ ਤੋਂ ਵੀ ਆਹ ਕਰੋਗੇ, ਆਹ ਕਰੋਗੇ ਕਿ ਨਹੀਂ ਕਰੋਗੇ। ਨਹੀਂ ਐਵੇਂ ਫਾਇਦਾ ਨਹੀਂ।
ਫਿਰ ਐਂ ਕਰੋ, ਸੁਣੋ, ਨਹੀਂ ਸੁਣ ਤਾਂ ਫਿਰ ਕੰਮ ਕਰੋ,
ਡੀਸੀ ਸਾਹਿਬ ਨਾਲ 5 ਮੀਟਿੰਗਾਂ ਹੋ ਗਈਆਂ, ਜਾਂ ਕਹਦੇ ਮਸਲਾ ਗਲਤ
ਐਂ ਕਰਿਓ ਤੁਸੀਂ ਇੱਕ ਵਾਰੀ ਤੁਸੀਂ ਨਾਲ ਇਹਨਾਂ ਦੇ ਜਾਓ ਡੀਸੀ
ਵੀ ਤੁਹਾਡਾ ਮਸਲਾ
ਐਂ
ਸਾਹਿਬ ਕੋਲੇ,
ਗਲਤ ਹੈ ਤਾਂ ਨਹੀਂ।
ਹੈ।
ਕਰੋ, ਮੇਰੇ ਸੁਣੋ, ਫਿਰ ਮੈਂ
ਆਦੀ ਇਹਨਾਂ ਦੇ ਨਾਲ ਜਾਓ ਇੱਕ ਵਾਰੀ
ਡੀ ਸਾਹਿਬ ਦਾ ਪਤਾ ਲੱਗ ਜੂ ਪਹਿਲਾਂ, ਐਸਐਸਪੀ ਸਾਹਿਬ ਨੂੰ
ਸੁਣੋ ਸੁਣੋ ਸੁਣੋ,
ਤੁਸੀਂ ਇਹਨਾਂ ਨਾਲ ਤਾਂ ਚਲੇ ਜਾਓ।
ਕਹਿ ਕੇ ਬੰਦੇ ਰਿਹਾ ਕਰਾਓ, ਪਤਾ ਲੱਗ ਜੂ, ਮਾਹੌਲ ਬਣ ਜੂ।
ਮੇਰੀ ਬੇਨਤੀ ਸੁਣੋ, ਮੇਰੀ ਗੱਲ ਸੁਣ ਲਓ, ਕਿਉਂਕਿ ਜਿਹੜਾ ਸੁਣ ਤਾਂ ਲਓ, ਸੁਣ ਤਾਂ ਲਓ,
ਇਹ ਤਾਂ ਇਹਨਾਂ ਦੇ ਵੱਸ ਦੀ ਹੈ। ਮੇਰੀ ਪਹਿਲਾਂ ਸੁਣ ਲਓ ਨਾ ਪੂਰੀ, ਆਪਾਂ ਮਾਹੌਲ ਬਣਾ ਜੇ, ਬੰਦੇ ਰਿਹਾ ਕਰਾਉਣ ਦਾ ਕਰੋ ਆਰਡਰ, ਫਿਰ ਬਹਿ ਜਾਂਗੇ ਆਪਾਂ।
ਮੇਰੀ ਬੇਨਤੀ, ਇੱਕ ਮੇਰੀ ਬੇਨਤੀ ਸੁਣ ਲਓ।
ਹਾਂਜੀ,
ਚੌਕ ਕੇ ਜਿਹੜਾ ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਮੌੜ ਹਲਕਾ ਮੇਰੇ ਕੋਲ ਹੈ ਨਹੀਂਗਾ, ਮੇਰੇ ਕੋਲ ਰਾਮਪੁਰਾ, ਤਲਵੰਡੀ ਸਾਬੋ ਤੇ ਬਠਿੰਡਾ ਦਿਹਾਤੀ ਹੈ, ਠੀਕ ਨਹੀਂ? ਪਰ ਫਿਰ ਵੀ ਚੌਕ ਕੇ ਸਕੂਲ ਦੇ ਮਸਲੇ ਬਾਰੇ ਨਾ ਮੈਨੂੰ ਜ਼ਿਆਦਾ ਜਾਣਕਾਰੀ, ਨਾ ਮੈਂ ਜਾਣਕਾਰੀ ਲੈਣ ਦੀ ਉੱਥੇ ਕੋਸ਼ਿਸ਼ ਕੀਤੀ ਹੈ। ਤੁਸੀਂ ਡੀਸੀ ਸਾਹਿਬ ਨਾਲ ਮੈਂ ਗੱਲ ਕਰ ਲੂੰਗਾ, ਆਪਾਂ ਕੀ ਚਾਹੁੰਦੇ ਆ, ਕੀ ਨਹੀਂ ਚਾਹੁੰਦੇ। ਵਧੀਆ ਡੀਸੀ ਆ, ਹਰੇਕ ਦੀ ਗੱਲ ਸੁਣਦਾ, ਉਹ ਵਿਰੋਧੀ ਦੀ ਵੀ ਸੁਣਦਾ, ਆਪ ਦੀ ਵੀ ਸੁਣਦਾ।
ਮੈਂ ਕਿਹਾ ਤੁਹਾਡੇ ਨੂੰ ਬਾਹਲਾ ਪਤਾ ਹੈ ਡੀਸੀ ਦਾ, ਸਾਨੂੰ ਜਿੰਨੀ ਸੁਣਦਾ ਉਹ।
ਨਹੀਂ ਨਹੀਂ, ਉਹ ਸੁਣਦਾ ਸੁਣਦਾ, ਐ ਨਾ ਕਰੋ
ਕਾਰਨ ਇਹ ਹੈ ਚੇਅਰਮੈਨ ਸਾਹਿਬ।
ਮੇਰੀ ਸੁਣੋ ਮਾੜੀ ਜੀ, ਮਾੜੀ ਜੀ ਸੁਣੀ।
ਜੀ। ਪ੍ਰਧਾਨ ਸਾਹਿਬ
ਪਿਛਲੇ ਸਾਲ ਡੀਸੀ ਸਾਹਿਬ ਦੇ ਮੂੰਹ ਤੇ ਜੋ ਖੁੱਡੀਆਂ ਸਾਹਿਬ ਇੱਥੇ ਆ ਕੇ ਗਏ, ਪਿਛਲੇ ਸਾਲ ਸਾਡੇ ਨਾਲ 50,000 ਰੁਪਈਆ ਕਣਕ ਸੜੀ ਦਾ ਮੁਆਵਜ਼ਾ ਤੈਅ ਹੋਇਆ ਵਾ, ਹਲੇ ਤੱਕ ਨਹੀਂ ਦਿੱਤਾ ਇਸੇ ਡੀਸੀ ਨੇ। ਇਸੇ ਡੀਸੀ ਨੇ ਗੈਸ ਪਾਈਪਲਾਈਨ ਦਾ ਮਾਮਲਾ
ਆਇਆ ਐਂ ਪ੍ਰਧਾਨ ਜੀ, ਆਇਆ ਵੀ ਉਸ ਮੇਰੀ ਗੱਲ ਸੁਣੋ, ਆਇਆ 5 ਕਰੋੜ ਰੁਪਏ, 5-7 ਕਰੋੜ, 10 ਕਰੋੜ, ਮੈਨੂੰ ਪਤਾ ਜਿੰਨਾ ਕੁ ਆਇਆ।
ਉਹ ਅੱਡ ਆਇਆ ਹੈ, ਉਹ ਵੱਖਰਾ ਆਇਆ ਹੈ, ਉਹ ਵੱਖਰਾ ਆਇਆ ਗੜੇਮਾਰੀ ਦਾ, ਉਹਦਾ 2 ਕਰੋੜ ਮੇਰੇ ਪਿੰਡ ਨੂੰ ਆਇਆ, ਹੋਰਾਂ ਨੂੰ ਆਇਆ।
ਹਾਂ ਹਾਂ, ਗੜੇਮਾਰੀ ਦਾ, ਹਾਂ ਹਾਂ ਹਾਂ
ਜਿਹੜਾ ਕਣਕ ਸੜੀ ਦਾ ਹਲੇ ਤੱਕ ਕਿੰਨਾ ਇਤਕੀ ਬਹੁਤ ਵੱਡਾ ਨੁਕਸਾਨ ਹੋਇਆ ਨਾ, ਤੁਹਾਡੀ ਸਰਕਾਰ ਨੇ ਹਲੇ ਤੱਕ ਮੂੰਹ ਨਹੀਂ ਖੋਲਿਆ ਇਹਦੇ ਤੇ ਕਰੋ।
ਬਹੁਤ ਹੋਇਆ, ਬਹੁਤ ਹੋਇਆ, ਬਹੁਤ ਹੋਇਆ, ਬਹੁਤ ਹੋਇਆ, ਬਹੁਤ ਹੋਇਆ, ਬਹੁਤ ਹੋਇਆ। ਉਹਦੀ ਸੁਣ ਲਓ, ਸੁਣ, ਮੈਂ ਦੱਸਦਾ, ਉਹ ਤੇ ਲਿਸਟਾਂ ਬਣੀ ਜਾਂਦੀਆਂ।
ਇਦੂ ਗਾਹਾਂ ਗੈਸ ਪਾਈਪਲਾਈਨ ਦਾ ਮਾਮਲਾ ਡੀਸੀ ਵਿੱਚ ਹੈ, ਸਮਝੌਤਾ ਹੈ, 3 ਸਾਲ ਹੋ ਗਏ ਹਜੇ ਸਿਰੇ ਨਹੀਂ ਚੜਿਆ।
ਹਾਂਜੀ,
ਭਾਰਤਮਾਲਾ ਵਾਲਾ ਮਾਮਲਾ, 3 ਪਿੰਡਾਂ ਦਾ ਮਸਲਾ।
ਇੱਕ ਮੈਂ ਤੁਹਾਨੂੰ ਬੇਨਤੀ ਕਰਾਂ, ਮੈਂ ਸ਼ਾਇਦ ਮੈਨੂੰ ਦੱਸਣੀ ਚਾਹੀਦੀ, ਡੀਸੀ ਸਾਹਿਬ ਦੀ ਇਸੇ ਮਸਲੇ 'ਚ ਹਾਈ ਕੋਰਟ ਨੇ ਤਨਖਾਹ ਰੋਕ ਲਈ।
ਹਾਂਜੀ,
ਸੁਣ ਲਓ ਮੇਰੀ ਗੱਲ, ਹਾਂ ਸੁਣ ਲਓ, ਸੁਣ ਮੇਰੀ ਇੱਕ ਮਿੰਟ, ਮਤਲਬ ਕਹਿਣ ਦਾ ਉਹ ਸਰ, ਉਹ ਸੁਣੋ, ਕਿਉਂ ਰੁਕੀ ਆ ਭਲਾ?
ਇਹਦੇ 'ਚ ਵੀ ਰੋਕਣਗੇ, ਜਿਉਂਦਿਆਂ ਵਾਲੇ 'ਚ ਵੀ ਰੋਕਣਗੇ, ਸਾਨੂੰ ਸਾਰਾ ਪਤਾ ਹੈ। ਜਿਉਂਦਿਆਂ ਵਾਲਿਆਂ 'ਚ ਵੀ ਰੋਕਣਗੇ ਹੁਣ, ਕਿਉਂਕਿ ਤੁਸੀਂ ਡਾਂਗ ਨਹੀਂ ਫਿਰਦੇ ਉੱਥੇ।
ਕਿਉਂ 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 ਕਿਉਂ? ਉਹ ਹਾਂ ਸਮਝੇ ਫਿਰ ਇੱਕ ਮਿੰਟ ਮੇਰੀ ਗੱਲ ਸੁਣੋ ਜੀ।
ਹਾਂ,
ਫਿਰ ਐਂ ਨਾ ਕਿ ਨਹੀਂ ਉਹ ਨਹੀਂ ਡਾਂਗ ਫਿਰਦਾ, ਫਿਰ ਉਹ ਉਹਨੇ ਤੁਹਾਡੇ ਪਿੱਛੇ ਜੇ ਮੰਨ ਲਗੇ ਵੀ ਉਹਨੇ ਡਾਂਗ ਨਹੀਂ ਫੇਰੀ, ਹਾਈ ਕੋਰਟ ਦੇ ਆਰਡਰਾਂ ਨਹੀਂ ਮੰਨੇ, ਉਹ ਤਨਖਾਹ ਰੋਕ ਲਈ ਉਹਨੂੰ। ਉਹ ਲੋਕਾਂ ਦਾ ਬੰਦਾ, ਮੇਰੀ ਗੱਲ ਸੁਣ ਲਓ, ਮੈਂ ਤੁਸੀਂ ਐਂ ਨਾ ਮੈਂ ਸਰਕਾਰ ਦੇ ਤੌਰ ਤੇ ਉਹਦੀ ਸ਼ਲਾਘਾ ਕਰਦਾ, ਮੈਂ ਰੋਜ਼ ਉਹਦੇ ਕੋਲ ਘੰਟਾ ਬਹਿਣਾ, ਤੁਹਾਡੀ ਜਥੇਬੰਦੀ ਹਰੇਕ ਦੀ ਗੱਲ ਸੁਣਦਾ ਉਹ। ਮੈਨੂੰ ਨਹੀਂ ਪਤਾ ਤੁਸੀਂ ਕਿੱਥੋਂ ਨਾਲ ਤੁਸੀਂ ਕਦ ਨੂੰ ਗੱਲ ਕਰਦੇ।
ਨਹੀਂ ਕੱਲੇ ਗੱਲ ਸੁਣ ਕੇ ਕਰਕੇ ਕਰਕੇ ਕੀ ਕੁਛ ਅਮਲ 'ਚ ਤਾਂ ਲਿਆਵੇ ਨਾ ਕੁਛ।
ਮੈਂ ਨਹੀਂ ਨਹੀਂ, ਮੈਂ ਨੋ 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 ਨੋ, ਨਹੀਂ ਜੀ, ਮੇਰੀ ਗੱਲ ਪ੍ਰਧਾਨ ਜੀ,
ਤੁਸੀਂ ਐਂ ਕਰੋ, ਮੀਟਿੰਗ
ਚਲੋ ਹੁਣ
ਮੈਂ
ਜਿਹਦੇ ਨਾਲ ਮਰਜ਼ੀ ਤੈਅ ਕਰੋ, ਆਪਾਂ ਗੱਲ ਦੀ ਮੁੱਕਦੀ ਕਰੀਏ, ਆਪਣਾ ਮੀਟਿੰਗ ਦਾ ਮਾਹੌਲ ਬਣ ਜੂ, ਬੰਦੇ ਰਿਹਾ ਕਰਵਾਓ, ਕੋਈ ਰੌਲਾ ਨਹੀਂ, ਮੁੱਕ
ਮਸਲਾ ਇਹਨੂੰ ਨਾ ਕਲੋਜ਼ ਕਰੋ, ਮੀਟਿੰਗ ਦਾ ਕਰੋ ਜੀ।
ਕਿੱਥੇ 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 ਬੰਦੇ ਫੜੇ ਹੋਏ ਆ?
ਚੱਲਿਆ। ਹੁਣ ਜਿਹੜੇ ਘੱਟੋ ਘੱਟ 24 ਬੰਦੇ ਅੰਦਰ ਆ ਹੁਣ, ਔਰਤਾਂ ਛੱਡਤੀਆਂ, ਇਹਨਾਂ ਨੂੰ ਪਤਾ ਸਾਰਾ ਕੁਛ, ਇਹ
ਕਦੋਂ ਦੇ ਫੜੇ ਹੋਏ ਆ?
ਉਸ ਕੇਸ
ਸਾਰਾ ਸਮਝਾ ਦੇਣਗੇ ਤੁਹਾਨੂੰ।
ਪਰਚਾ
ਹਾਂ,
ਪਰਚੇ ਹੋਏ ਫਿਲਹਾਲ ਕਿਤੇ ਹੀ ਆ, ਤਿੰਨ
ਕਿਹੜੀ ਤਰ੍ਹਾਂ
ਧਾਰਾ ਤਾਂ ਜੇ 307 ਹੋਵੇ ਭੱਲਾ ਸਾਹਿਬ, ਮੁੱਖ ਮੰਤਰੀ
ਚਾਰ ਹੈ ਜੀ, ਪੁਰਾਣੇ ਵੀ ਹੈਗੇ।
ਕਰਦੇ ਆ ਫਿਰ,
ਨਾਲ ਅਸੀਂ ਮੀਟਿੰਗ ਕਰਨ ਆਏ, ਸਾਥੋਂ ਪਹਿਲਾਂ ਬੰਦੇ ਬਾਹਰ ਆ ਗਏ।
ਕੋਈ ਗੱਲ ਨਹੀਂ, ਫਿਰ ਕਰਨਾ।
ਆਧਾਰ ਨਾ ਪੰਜਾ, ਜੇ ਸਰਕਾਰ ਦਾ ਇਰਾਦਾ ਹੋਵੇ, ਜੇ ਨਹੀਂ ਇਰਾਦਾ ਕੋਈ ਗੱਲ ਨਹੀਂ ਸਾਨੂੰ।
ਸੁਣੋ, ਮੈਂ ਵੀ ਅਧਿਆਪਕ ਹਾਂ, ਸੁਣੋ ਗੱਲ, ਕੋਈ ਗੱਲ ਨਹੀਂ, ਛਡਾ ਲਾਂਗੇ ਬੰਦੇ, ਛਡਾ ਲਾਂਗੇ।
ਹਾਂਜੀ,
ਮੈਨੂੰ ਟਾਈਮ ਦਿਓ ਮਾੜਾ ਜਿਹਾ, ਅੱਜ ਸ਼ਨੀਵਾਰ, ਐਤਵਾਰ, ਸੋਮਵਾਰ ਨੂੰ ਮੈਂ ਡੀ ਸਾਹਿਬ ਨਾਲ ਗੱਲ ਕਰੂੰਗਾ। ਤੁਹਾਡੇ ਜੇ ਚਾਰ ਜਣ, ਹਾਂ ਸੋਮਵਾਰ ਤੱਕ ਦਾ, ਸੋਮਵਾਰ ਨੂੰ ਪੰਜ ਜਾਣੇ,
ਕਰ ਲਓ, ਸਾਨੂੰ ਤਾਂ ਕੋਈ ਗੱਲ ਨਹੀਂ। ਹਾਂ, ਕਿਉਂਕਿ ਜੇ ਕੁਛ ਗੱਲ ਸਾਹਮਣੇ ਆ ਜੇ, ਸਾਹਮਣੇ ਆਪਾਂ ਬੈਠਣ ਜੋਕਰੇ ਹੋ ਜਗੇ ਵੀ ਇੱਕ ਤਾਂ ਹੋ ਗਿਆ ਨਾ, ਫਿਰ ਬਹਿ ਜਾਂਗੇ, ਬਾਕੀ ਮਸਲੇ ਬਹਿ ਕੇ ਹੱਲ ਕਰ ਲਾਂਗੇ।
ਕੋਈ ਗੱਲ ਨਹੀਂ, ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹ ਗੱਲ ਕਰਕੇ ਇਹਨਾਂ ਨਾਲ ਮੁੜ ਕੇ ਗੱਲ ਕਰ।
ਮੈਂ ਕਹਿੰਦਾ ਜੀ, ਮੈਂ ਜਸ ਦਾ ਤੁਹਾਨੂੰ ਦੱਸ ਦੂੰਗਾ, ਤੁਹਾਡਾ ਪ੍ਰਧਾਨ ਨੰਬਰ ਕੋਲ ਹੈਗਾ ਨੰਬਰ।
ਹਾਂ ਠੀਕ, ਹਾਂ ਹੈਗਾ ਠੀਕ ਆਪਣਾ।
ਇੱਕ ਜੀ
ਹੋਰ ਠੀਕ ਹੋ ਜੀ?
ਹਾਂ ਠੀਕ,
ਬਾਰਦਾਨੇ ਵਾਸਤੇ ਗੱਲ ਕਰੋ ਜੀ, ਸਾਨੂੰ 7-7 ਦਿਨ ਹੋ ਗਏ ਜੀ ਬਾਰਦਾਨਾ।
ਕੋਈ ਬਾਰਦਾਨੇ ਤੇ ਕੋਈ ਸਮੱਸਿਆ ਨਹੀਂ, ਜਿੰਨੇ ਜਿੱਥੇ
ਤੁਹਾਨੂੰ ਮੇਰੀ ਗੱਲ ਸੁਣ ਲਓ ਜੀ, ਅਸੀਂ ਪਰਸੋਂ ਇੰਸਪੈਕਟਰ ਨਾਲ ਗੱਲ ਕਰੀ ਹੈ ਆਪਣੇ ਮਾਰਕਫੈਡ ਦੇ ਨਾਲ, ਉਹ ਕਹਿੰਦਾ ਸਾਨੂੰ ਤੁਹਾਡੇ ਆੜ੍ਹਤੀ ਨਾਲ ਗੱਲ ਕਰਾ ਦਿਓ।
ਜੀ। ਤੁਸੀਂ ਕਿਹੜੀ ਮੰਡੀ ਹੈ ਤੁਹਾਡੀ? ਦੱਸੋ।
ਆਹੀ ਮੰਡੀ ਆ ਲੋਕਲ
ਆਹੀ ਮੰਡੀ।
ਆਹੀ ਮੰਡੀ ਹੈ ਜਿਹਦੇ ਵਿੱਚ
ਜੀ।
ਹੁਣੇ ਹੁਣੇ ਗੱਲ, ਹੁਣੇ
ਖੜਿਆ।
ਹਾਂਜੀ,
ਹੁਣੇ ਕਰ ਦਿੰਦੇ, ਉਹ ਤਾਂ ਕੋਈ ਇਸ਼ੂ ਨਹੀਂ।
ਹੁਣੇ ਹੁਣੇ ਆ ਨੰਬਰ ਤੋਂ ਤੁਹਾਡਾ ਨੰਬਰ ਕੋਈ ਬਾਈ, ਕੋਈ ਗੱਲ ਨਹੀਂ, ਤੁਹਾਨੂੰ ਫੋਨ ਤੇ ਦੱਸ ਦਿੰਦੇ, ਬਾਰਦਾਨੇ ਤੇ ਕੋਈ ਸਮੱਸਿਆ ਨਹੀਂ।
ਇੰਸਪੈਕਟਰ ਨੇ ਸਾਡੇ ਆੜ੍ਹਤੀ ਨੂੰ ਧਮਕਾਇਆ ਜੀ। ਮੇਰਾ 9097 14000 ਜੀ। ਤੇ ਉਹ ਕੱਲ ਸਾਨੂੰ ਦੋ ਦੋ ਗੱਠਾਂ ਦੇਤੀਆਂ ਤੇ ਅੱਜ ਕਹਿੰਦੇ ਅੱਜ ਖਤਮ ਹੋ ਗਿਆ ਬਾਰਦਾਨਾ।
ਚਲੋ
ਕਿਹੜੀ ਦੁਕਾਨ ਤੇ ਦੱਸੋ ਤੁਸੀਂ?
ਸਾਨੂੰ 8 ਦਿਨ ਹੋ ਗਏ ਜੀ।
ਚਲੋ ਇਹ ਤਾਂ ਤੁਰੰਤ ਕਰੋ ਨਾ,
ਸੰਜੇ ਕੁਮਾਰ ਹੈ,
ਕਰਾ ਦੇ, ਹੁਣੇ ਕਰਾ ਦੇ, ਹੁਣੇ ਕਰਾ ਦੇਣਾ, ਹੁਣੇ
ਮੰਡੀਆਂ ਦਾ ਮਸਲਾ ਤਾਂ, ਮੰਡੀਆਂ ਦਾ ਸੀਜ਼ਨ ਤਾਂ ਲੰਘਣ ਵਾਲਾ, ਜੇ
ਸੰਜੀਵ ਕੁਮਾਰ ਹੈ।
ਕੋਈ
ਹੁਣੇ ਕਰਾ ਦੇਣਾ।
ਹਾਲੇ ਤੱਕ ਬਾਰਦਾਨਾ ਨਹੀਂ ਆਉਂਦਾ।
ਤੁਸੀਂ ਮੇਰੇ ਕੋਲ ਆ ਜਾਓ, ਮੈਂ ਕਰ ਦਿੰਦਾ ਜੀ, ਯਾਰ ਤੁਹਾਡੇ ਨਾਲ ਗੱਲ ਕਰ ਲੈਂਦਾ।
ਤਾਂ ਫਿਰ ਤਾਂ ਇੱਕ ਤਾਂ ਸਵਾਲ ਹੀ ਨਹੀਂ, ਤੁਸੀਂ
ਸਾਰੀਆਂ ਦੁਕਾਨਾਂ ਤੇ ਹੈ, ਇੱਕ ਤੇ ਨਹੀਂ।
ਹੋਰ ਜਸ ਠੀਕ ਹੈ?
ਸਾਰੀਆਂ ਮੰਡੀਆਂ ਦਾ ਪ੍ਰਬੰਧ ਕਰੋ।
ਚਲੋ ਹੋਰ ਪ੍ਰਧਾਨ ਜੀ,
ਚਲੋ
ਗੱਲ ਤਾਂ ਹੋਈ, ਸਾਨੂੰ 7 ਦਿਨ ਹੋ ਗਏ ਬੈਠੇ ਨੂੰ ਜੀ।
ਬਾਕੀ ਵੇਖੋ ਜੀ, ਗੱਲ ਇਹ ਹੈ ਵੀ ਜਦੋਂ ਚੌ ਪਿੰਡ ਦੀ ਮੈਨੇਜਮੈਂਟ ਪਿੱਛੇ ਹਟਾਤੀ।
ਤੁਸੀਂ ਐਂ ਕਰੋ, ਕੰਮ ਕਰੋ, ਕੰਮ ਕਰੋ, ਮੇਰੀ ਬੇਨਤੀ ਸੁਣੋ, ਸੁਣੋ, ਆਪਾਂ ਇਕੱਠੇ ਸੰਘਰਸ਼ ਲੜਦੇ ਰਹੇ ਹਾਂ,
ਹਾਂਜੀ,
ਹਾਂਜੀ
ਤੁਹਾਨੂੰ ਤਾਂ ਪਤਾ।
ਨਹੀਂ
ਠੀਕ ਹੈ, ਤੁਹਾਡਾ ਭਰਾ ਹੀ ਆ ਮੈਂ।
ਠੀਕ ਹੈ, ਠੀਕ ਹੈ, ਕੋਈ ਰੌਲਾ ਨਹੀਂ।
ਪਹਿਲਾਂ ਤੁਸੀਂ ਮੇਰੇ ਕੋਲ ਬੈਠੋ, ਮੈਂ ਤੁਹਾਨੂੰ ਕਿੱਥੇ ਆਵਾਂ?
ਨਹੀਂ, ਠੀਕ ਹੈ।
ਸੁਣੋ, ਆਪਾਂ ਮਾਹੌਲ ਥੋੜਾ ਠੰਡਾ ਕਰਦੇ ਹਾਂ, ਆਪਾਂ ਬਹਿੰਦੇ ਹਾਂ, ਕੋਈ ਗੱਲ ਦੱਸੋ।
ਵੇਖੋ, ਅਸੀਂ ਵੀ ਕਹਿੰਦੇ ਆ ਸਾਡਾ ਕੋਈ ਤੁਹਾਡੇ ਨਾਲ ਨਾ ਨਿੱਜੀ ਨਹੀਂ।
ਹਾਂ ਦੱਸੋ, ਮੈਂ ਕਿੱਥੇ, ਸੁਣ ਤਾਂ ਲਓ, ਮੈਂ ਤੁਹਾਨੂੰ ਦੱਸ, ਓਏ ਗੁਰੂ ਜੀ, ਮੈਂ ਤਾਂ ਤੁਹਾਨੂੰ ਕਿੱਥੇ ਆਵਾਂ?
ਅਸੀਂ ਸਾਨੂੰ ਜਿੱਥੇ ਮਰਜ਼ੀ ਸੱਦ ਲਿਓ ਉੱਥੇ ਆ ਜਾਂਗੇ।
ਦੱਸੋ, ਦੱਸੋ ਮੈਂ ਕਿੱਥੇ ਆਵਾਂ?
ਅਸੀਂ ਕਿੱਥੇ ਅੱਜ ਅਸੀਂ ਆ ਜਾਂਗੇ,
ਓਹੋ ਦੱਸੋ, ਮੈਂ ਕਹਿੰਦਾ ਮੈਂ ਤੁਹਾਨੂੰ ਕਿੱਥੇ ਆਵਾਂ? ਤੁਹਾਡੇ ਦਫ਼ਤਰ ਆਵਾਂ, ਰਾਮਪੁਰੇ ਆਵਾਂ, ਦੱਸੋ ਕਿਹੜੇ ਦਿਨ ਆਉਣਾ? ਮੈਂ ਸੋਮਵਾਰ ਬਣਾਓ।
ਸਾਨੂੰ ਸੱਦ ਲਿਓ ਜਿੱਥੇ ਮਰਜ਼ੀ,
ਓਹੋ ਫਿਰ ਤੁਸੀਂ ਮੇਰੇ ਅੱਜ ਸਰਕਟ ਹਾਊਸ ਆ ਜਾਓ ਸੋਮਵਾਰ, ਆ ਜਾਓ ਸਰਕਟ ਹਾਊਸ ਆ ਜਾਓ, ਠੀਕ
ਸਰਕਟ ਹਾਊਸ ਆ ਜਾਂਗੇ। ਹਾਂ,
ਟਾਈਮ
ਹੈ।
ਪਰ ਨਾਲ ਉਦੋਂ ਪਹਿਲਾਂ ਬੰਦੇ ਛਡਾਓ,
ਜੀ
ਚਲੋ ਠੀਕ ਹੈ, ਫਿਰ ਮੈਨੂੰ ਗੱਲ ਕਰ ਲੈਣ ਡੀ
ਇਹ ਹੈ,
ਕਿਉਂਕਿ ਜਿਹੜਾ
ਸਾਹਿਬ ਨੂੰ।
ਗੱਲ ਕਰ ਲੈਣ ਦਿਓ ਉਹਨਾਂ ਚ।
ਬੰਦੇ ਛਡਾਉਣ ਵਾਲਾ ਮਾਮਲਾ ਕਿਉਂ ਜਾਇਜ਼ ਹੈ?
ਹਾਂ, ਸਾਰੇ ਛਣੇ ਉਹ ਜਿਹੜੇ
ਮੈਨੇਜਮੈਂਟ ਨਾਲ ਰੌਲਾ ਸੀ ਟੀਚਰਾਂ ਦਾ। ਜਦੋਂ ਮੈਨੇਜਮੈਂਟ ਨੂੰ ਪਿੱਛੇ ਹਟਾਤਾ, ਫਿਰ ਬੰਦੇ ਨੂੰ ਅੰਦਰ ਰੱਖਣ
ਉਹ ਤਾਂ ਮੁੱਕ ਗਿਆ ਹੁਣ,
ਕੋਈ ਗੱਲ ਕਰਦੇ
ਹੁਣ
ਦਾ ਕੀ ਹੈ?
ਆ
ਹੈ ਹਾਂ, ਬਸ
ਤੋਂ ਕੀ ਨਹੀਂ ਰਹੀ ਹੁਣ ਕੋਈ।
ਮੈਂ ਕਹਿੰਦਾ ਸੋਮਵਾਰ ਡੀ ਸਾਹਿਬ ਨਾਲ ਸਵੇਰੇ ਗੱਲ ਕਰੂੰਗਾ 10 ਵਜੇ, ਉਦੋਂ ਪ੍ਰਧਾਨ ਤੁਹਾਨੂੰ ਦੱਸ ਦੂੰ।
ਚਲੋ ਠੀਕ ਹੈ,
ਠੀਕ ਹੈ।
ਇੱਕ ਇਹ ਵੀ ਮਾੜਾ ਜਿਹਾ ਬਾਇਓਗੈਸ ਵਾਲਾ ਜਿਹੜਾ ਜੀ ਉਹਨਾਂ ਦੇ ਆਗੂ
ਠੀਕ ਹੈ ਜੀ। ਉਹ
ਉਹ ਨਾਲ ਹੀ ਹੈ।
ਗ੍ਰਿਫਤਾਰ ਕਰਿਆ, ਉਹਨਾਂ ਨੂੰ ਵੀ ਮਤਲਬ ਕਰਿਓ ਜੀ ਉਹਨਾਂ ਨੂੰ।
ਬਾਈ ਬਠਿੰਡਾ ਬਠਿੰਡਾ ਬਠਿੰਡਾ, ਚਲੋ ਬਠਿੰਡਾ ਕਰ ਲਿਆ ਮੈਂ।
ਨਹੀਂ, ਬਠਿੰਡਾ ਵੀ ਉਹ ਸਾਰੇ ਵਿੱਚ ਹੀ ਆ ਜਾਂਦੇ ਆ ਜੀ, ਉਹ ਵੀ
ਉਹ ਨਹੀਂ, ਆਪਾਂ ਐਵੇਂ ਚਲੋ ਆਹ ਤਾਂ
ਕੁਰਕੀ ਤੇ ਬੰਦੇ
ਉਹ ਸਾਰੇ ਮਸਲੇ
ਕਰ ਲਿਓ।
ਕਿਸੇ ਨੇ ਅੱਜ ਤੱਕ
ਵਿੱਚ ਹੀ ਹੈ।
ਕੋਈ ਕਰ ਲੈ ਕਰ ਲੈਣੇ ਕਰ ਲੈਣੇ ਕਰ ਲੈ।
ਕਿਸੇ ਸਰਕਾਰ ਨੇ ਨਹੀਂ ਚੱਕੇ। ਕੁਰਕੀ ਕਰਨ ਵਾਲੇ ਬੰਦੇ ਕਿਸੇ ਸਰਕਾਰ ਨੇ ਨਹੀਂ ਚੱਕੇ, ਸੋਡੀ ਸਰਕਾਰ ਨੇ ਕੱਲ ਮੁਕਤਸਰ 'ਚ ਬੰਦੇ ਚੱਕ ਲਏ, ਗਰੀਬ ਦੇ ਘਰ ਨੂੰ ਜਿੰਦਾ ਲਾਉਂਦੇ।
ਓਏ ਆਪਾਂ ਸਾਰੇ ਇਕੱਠੇ ਭਰਾ ਸੁਣੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ ਹਾਂ, ਚਲੋ ਠੀਕ ਹੈ, ਨਹੀਂ ਬਸ, ਨਹੀਂ ਬਸ ਬਸ ਬਸ,
ਠੀਕ ਹੈ ਜੀ, ਠੀਕ ਠੀਕ। ਹੋਰ ਦੱਸ, ਅੱਜ ਚਾਹ ਪਾਣੀ ਬਸ, ਚਾਹ ਪਾਣੀ ਆਲੋ, ਲੰਗਰ ਹੈਗਾ, ਆਜੋ
ਨਾ ਨਾ ਜੀ, ਬਸ।
ਮਿਹਰਬਾਨੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਸ ਮਿਹਰਬਾਨੀ।
ਪ੍ਰਧਾਨ ਜੀ, ਅੱਜ ਸੱਚੀ ਗੱਲ ਆ, ਹੋਰ ਤਾਂ ਰੋਟੀ ਛਕ ਲਓ, ਆਜੋ।